ਹੈਲੋ ਗਾਇਜ਼, ਕਿੱਦਾਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਵਲੌਗ। ਤੇ ਤੁਸੀਂ ਦੇਖ ਰਹੇ ਹੋ, ਇੱਥੇ ਮੈਂ ਮਸ਼ੀਨ ਬਾਹਰ ਕੱਢ ਰਹੀ ਹਾਂ। ਮੈਂ ਧੋਣ ਲੱਗੀ ਸੀ ਕੱਪੜੇ ਤੇ ਇਹ ਕੱਲ੍ਹ ਦੀ ਵੀਡੀਓ ਹੈ ਮੇਰੀ। ਤੇ ਇਹ ਦੇਖੋ, ਹੁਣ ਮੈਂ ਸ਼ੋਲ ਉਤਾਰ ਕੇ ਰੱਖ ਦਿੱਤਾ, ਕਿਉਂਕਿ ਸ਼ੋਲ ਪਾ ਕੇ ਤਾਂ ਵੈਸੇ ਵੀ ਕੰਮ ਨਹੀਂ ਕੋਈ ਹੋ ਸਕਦਾ। ਇਸ ਕਰਕੇ ਮੈਂ ਸ਼ੋਲ ਉਤਾਰ ਕੇ ਰੱਖ ਦਿੱਤਾ ਤੇ ਆਪਾਂ ਮਸ਼ੀਨ ਲਾ ਦਿੱਤੀ ਹੈ। ਹੁਣ ਇਹਦੇ 'ਚ ਪਾਣੀ ਭਰਨ ਵਾਸਤੇ ਮੈਂ ਪਾਈਪ ਵੀ ਲਗਾ ਦਿੱਤੀ ਤੇ ਆਪਾਂ ਗੀਜ਼ਰ 'ਚ ਗਰਮ ਪਾਣੀ ਕਰਕੇ ਫਿਰ ਆਪਾਂ ਮਸ਼ੀਨ 'ਚ ਪਾਣੀ ਭਰਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਗਰਮ ਪਾਣੀ 'ਚ ਕੱਪੜੇ ਧੋਣ ਨਾਲ ਮੈਲ ਜਲਦੀ ਫੁੱਲ ਜਾਂਦੀ ਹੈ, ਫਿਰ ਜਲਦੀ ਕੱਪੜੇ ਧਵੀਜ ਜਾਂਦੇ ਆ।
ਗਾਇਜ਼, ਮੈਂ ਮਸ਼ੀਨ ਲਗਾਉਣ ਲੱਗੀ ਸੀਗੀ ਤੇ ਆਪਾਂ ਮਸ਼ੀਨ ਤੁਹਾਨੂੰ ਪਤਾ ਇੱਥੇ ਕੱਢ ਕੇ ਬਾਹਰ ਲਗਾਈ ਦੀ ਹੈ। ਤੇ ਇਹ ਸਾਡਾ ਇਹ ਛੋਟਾ ਜਿਹਾ ਬਾਹਰ ਵਿਹੜਾ, ਆਪਾਂ ਇੱਥੇ ਮਸ਼ੀਨ ਕੱਢ ਕੇ ਲਗਾਉਂਦੇ ਹਾਂ। ਦੇਖੋ, ਪਾਈਪ ਮੈਂ ਲਗਾਤੀ, ਇਹਦੇ 'ਚ ਪਾਣੀ ਭਰਦਾ ਪਿਆ। ਹੁਣ ਆਪਾਂ ਓਨੇ ਨੂੰ ਨਾਲ ਨਾਲ ਕਰਦੇ ਹਾਂ ਸਫਾਈ। ਹਲੇ ਮੈਂ ਭਾਂਡੇ ਵੀ ਧੋਣੇ ਆ। ਤੇ ਹੁਣ ਇਹਦੇ 'ਚ ਪਾਣੀ ਭਰਦਾ ਪਿਆ ਤਾਂ ਆਪਾਂ ਓਨੇ ਨੂੰ ਨਾਲ ਨਾਲ ਭਾਂਡੇ ਸਾਫ਼ ਕਰ ਲੈਂਦੇ ਹਾਂ। ਫਿਰ ਕੱਪੜੇ ਭਿਓ ਦੂੰਗੀ ਮੈਂ ਇਹਦੇ 'ਚ ਗਰਮ ਪਾਣੀ 'ਚ, ਤਾਂ ਕਿ ਮੈਲ ਚੰਗੀ ਤਰ੍ਹਾਂ ਫੁੱਲ ਜੇਗੀ, ਫਿਰ ਆਪਾਂ ਕੱਪੜੇ ਧੋਵਾਂਗੇ। ਚਲੋ ਚੱਲੀਏ ਰਸੋਈ 'ਚ।
ਗਾਇਜ਼, ਹੁਣ ਮੈਂ ਆ ਗਈ ਸੀ ਇੱਥੇ ਰਸੋਈ ਵਿੱਚ ਤੇ ਮੈਂ ਭਾਂਡੇ ਪਹਿਲਾਂ ਜੋੜਦੀ ਪਈ ਸੀ। ਤੇ ਇਹ ਹੈਗੇ ਸੀ ਰਾਤ ਵਾਲੇ ਭਾਂਡੇ, ਇਹ ਸੁੱਕ ਗਏ ਸੀਗੇ ਤੇ ਮੈਂ ਕਿਹਾ ਚਲੋ ਹੁਣ ਇਹਨੂੰ ਪਹਿਲਾਂ ਜੋੜ ਦਈਏ, ਫਿਰ ਜਿਹੜੇ ਸਿੰਕ 'ਚ ਪਏ ਆ ਉਹ ਸਾਫ਼ ਕਰਕੇ ਤੇ ਫਿਰ ਆਪਾਂ ਇੱਥੇ ਧੋ ਧੋ ਕੇ ਰੱਖ ਦੇਵਾਂਗੇ। ਜਦੋਂ ਸੁੱਕ ਜਾਂਦੇ ਆ ਫਿਰ ਆਪਾਂ ਉੱਥੇ ਰੈਕ 'ਚ ਜੋੜ ਦਈਦੇ ਆ। ਤੇ ਦੇਖੋ, ਮੈਂ ਇੱਥੇ ਭਾਂਡੇ ਧੋ ਰਹੀ ਹਾਂ। ਤੇ ਜਿਹੜਾ ਤੁਸੀਂ ਇੱਥੇ ਉੱਪਰਲੀ ਸ਼ੈਲਫ ਤੇ ਸਮਾਨ ਦੇਖ ਰਹੇ ਹੋ, ਇਹ ਸਾਰਾ ਕਰੋਕਰੀ ਦਾ ਸਮਾਨ ਹੈ। ਤੇ ਕੁੱਕਰ ਵਗੈਰਾ ਰੱਖ ਰੱਖਿਆ, ਜਿਹੜਾ ਇੱਕ ਵੱਡਾ ਕੁੱਕਰ ਐਕਸਟਰਾ ਜਿਹਦੇ 'ਚ ਆਪਾਂ ਸਾਗ ਵਗੈਰਾ ਬਣਾ ਲਈਦਾ। ਤੇ ਇਹ ਸਾਰਾ ਸਮਾਨ ਉਹ ਪਿਆ, ਨੀਚੇ ਵੀ ਸ਼ੈਲਫ 'ਤੇ ਕਰੋਕਰੀ ਵਾਲਾ ਪਿਆ। ਉਧਰ ਜਿੱਧਰ ਮੈਂ ਖੜ੍ਹੀ ਹਾਂ, ਉਧਰ ਸਾਰੇ ਕੱਪ ਵਗੈਰਾ ਪਏ ਆ। ਉਹ ਟੋਟਲੀ ਸਾਰੇ ਕੱਪ ਵਗੈਰਾ ਕੱਚ ਕੁੱਚ ਦੇ। ਤੇ ਇੱਥੇ ਬਸ ਮੈਂ ਭਾਂਡੇ ਧੋ ਲਾਂਗੀ, ਭਾਂਡੇ ਧੋ ਕੇ ਫਿਰ ਮੈਂ ਰਸੋਈ ਵਗੈਰਾ ਸਾਫ਼ ਕਰਾਂਗੀ। ਤੇ ਗਾਇਜ਼, ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤੇ ਜ਼ਰੂਰ ਲਾਈਕ ਕਰਿਆ ਕਰੋ ਪਲੀਜ਼। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਗਾਇਜ਼। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ 'ਚ ਕੀ ਗਲਤੀ ਹੈ, ਕੀ ਸਹੀ ਹੈ, ਪਲੀਜ਼ ਮੈਨੂੰ ਦੱਸਿਆ ਕਰੋ। ਤੇ ਇੱਥੇ ਮੈਂ ਆ ਗਈ ਆ ਭਾਂਡੇ ਧੋ ਕੇ, ਗੈਸ ਵਗੈਰਾ ਸਾਫ਼ ਕਰ ਰਹੀ ਹਾਂ। ਤੇ ਮੈਨੂੰ ਪਤਾ ਕੱਲ੍ਹ ਵੀ ਦੁੱਧ ਗਿਰ ਗਿਆ ਸੀਗਾ, ਪਿਛਲੀ ਵੀਡੀਓ 'ਚ ਵੀ ਤੁਸੀਂ ਦੇਖਿਆ ਹੋਣਾ। ਤੇ ਅੱਜ ਫੇਰ ਮੈਂ ਦੁੱਧ ਉਬਾਲਦੀ ਉਬਾਲਦੀ ਫੇਰ ਮੇਰੇ ਕੋਲੋਂ ਡਿੱਗ ਗਿਆ। ਮੈਂ ਐਕਚੁਅਲੀ ਚਲੀ ਗਈ, ਫੋਨ ਆ ਗਿਆ ਸੀਗਾ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਰਾਸ਼ਨ। ਇਹ ਮੇਰੇ ਬੇਟੇ ਦਾ ਰਾਸ਼ਨ ਆਉਂਦਾ ਆਂਗਣਵਾੜੀ ਤੋਂ। ਆਂਗਣਵਾੜੀ 'ਚ ਨਾਮ ਲਿਖਾ ਰੱਖਿਆ ਸੀ ਜਦੋਂ ਇਹ ਹੋਣ ਵਾਲਾ ਸੀਗਾ, ਤੇ ਉਦੋਂ ਦਾ ਇਹ ਰਾਸ਼ਨ ਆਉਂਦਾ ਤੇ ਇਹ ਹਰ ਮਹੀਨੇ ਆਉਂਦਾ। ਦੇਖੋ।
ਗਰਮ ਹੋ ਗਿਆ ਕਿ ਨਹੀਂ ਹੋਇਆ ਹਲੇ, ਫਿਰ ਦੁਬਾਰਾ ਤੋਂ।
ਗਾਇਜ਼, ਹਜੇ ਪਾਣੀ ਗਰਮ ਨਹੀਂ ਹੋਇਆ ਗੀਜ਼ਰ 'ਚ, ਤੇਜ਼ ਗਰਮ, ਤੇ ਕਿਉਂਕਿ ਤੁਹਾਨੂੰ ਪਤਾ ਹੈ ਟਾਈਮ ਲੱਗਦਾ ਗੀਜ਼ਰ 'ਚ ਪਾਣੀ ਗਰਮ ਹੋਣ 'ਤੇ। ਅੱਜ ਕੱਲ੍ਹ ਠੰਡ ਵੀ ਬਹੁਤ ਹੈ, ਠੰਡਾ ਪਾਣੀ ਹੁੰਦਾ ਟੈਂਕੀ ਦਾ ਤਾਂ। ਤੇ ਇਸ ਕਰਕੇ ਆਪਾਂ ਗਰਮ ਪਾਣੀ 'ਚ ਪਹਿਲਾਂ ਕੱਪੜੇ ਭਿਓ ਕੇ ਰੱਖ ਦਾਂਗੇ ਤੇ ਫਿਰ ਆਪਾਂ ਬਾਅਦ 'ਚ ਧੋਵਾਂਗੇ ਉਹਨਾਂ ਨੂੰ, ਜਦੋਂ ਸਾਰੇ ਆਪਾਂ ਕੰਮ ਕੁਮ ਕਰਕੇ ਵਿਹਲੇ ਹੋ ਜਾਂਗੇ। ਓਨੇ ਨੂੰ ਉਹਨਾਂ 'ਚ ਮੈਲ ਫੁੱਲ ਜੇਗੀ, ਕਿਉਂਕਿ ਆਪਾਂ ਗਰਮ ਪਾਣੀ 'ਚ ਕੱਪੜੇ ਧੋਵਾਂਗੇ, ਭਿਓ ਕੇ ਧੋਵਾਂਗੇ ਤੇ ਜਲਦੀ ਧੁਲ ਜਾਣਗੇ, ਨਹੀਂ ਤਾਂ ਟਾਈਮ ਬਹੁਤ ਲੱਗੇਗਾ। ਤੇ ਤੁਸੀਂ ਆਹ ਡੋਲ ਦੇਖ ਰਹੇ ਹੋ ਨਾ, ਇਹ ਡੋਲ ਹੈਗੀ ਹੈ ਕੈਨੇਡਾ ਦੀ ਡੋਲ। ਇਹ ਮੇਰੇ ਬੂਆ ਸੱਸ ਨੇ ਨਾ, ਉਹ ਕੈਨੇਡਾ ਦੇ ਨੇ ਤੇ ਉਹ ਕੈਨੇਡਾ ਤੋਂ ਮੇਰੀ ਗੁੜੀਆ ਵਾਸਤੇ ਡੋਲ ਲੈ ਕੇ ਆਏ ਸੀ, ਸਾਨਵੀ ਵਾਸਤੇ ਡੋਲ ਲੈ ਕੇ ਆਏ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਲੱਗ ਰਹੀ ਹੈ ਡੋਲ, ਹਨਾ? ਅਗਰ ਤੁਹਾਨੂੰ ਨਹੀਂ ਵਿਸ਼ਵਾਸ ਹੈ, ਤੁਸੀਂ ਇਹਦੇ ਤੇ ਇਹ ਵੀ ਦੇਖ ਸਕਦੇ ਹੋ, ਡਾਲਰ ਦਾ ਸਾਈਨ ਬਣਿਆ ਹੋਇਆ, 7 ਡਾਲਰ ਦੀ ਹੈ। ਕੈਨੇਡਾ ਦੀ ਡੋਲ ਹੈ ਇਹ, ਬਹੁਤ ਪਿਆਰੀ ਲੱਗੀ। ਅਗਰ ਕਿਸੇ ਨੂੰ ਪਿਆਰੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਬਾਲ ਦੇਖੋ ਇਹਦੇ ਕਿੰਨੇ ਸੋਹਣੇ ਸੋਹਣੇ ਲੱਗ ਰਹੇ ਕਰਲੀ, ਜਿੱਦਾਂ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆਈ ਹੋਵੇ, ਹਨਾ? ਤੇ ਚਲੋ ਜੀ, ਆਪਾਂ ਕਰਦੇ ਹਾਂ ਆਪਣੇ ਰੂਮ ਦੀ ਕਲੀਨਿੰਗ। ਹਲੇ ਰੂਮ ਦੀ ਦੇਖੋ ਰਜਾਈ ਵਗੈਰਾ ਇਦਾਂ ਹੀ ਪਈ ਹੋਈ ਹੈ। ਰੁਦਰ ਜੋ ਸੋ ਕੇ ਉੱਠਿਆ ਸੀ, ਮੈਂ ਉਹਨੂੰ ਉੱਠਦਿਆਂ ਨਾਲ ਹੀ ਉੱਧਰ ਲੈ ਗਈ ਸੀ ਤੇ ਮੈਂ ਬਣਾ ਰਹੀ ਸੀ ਖਾਣਾ, ਇਸ ਕਰਕੇ ਮੈਂ ਤੈਅ ਨਹੀਂ ਕਰ ਪਾਈ ਇਹਨੂੰ। ਹੁਣ ਆਪਾਂ ਕਰਦੇ ਹਾਂ ਇਹਨੂੰ, ਰਜਾਈ ਨੂੰ ਤੈਅ, ਤੇ ਫਿਰ ਆਪਾਂ ਨਾਲੇ ਕਰਦੇ ਹਾਂ ਸਫਾਈ, ਠੀਕ ਹੈ? ਚਲੋ ਜੀ।
ਤੇ ਗਾਇਜ਼, ਇੱਥੇ ਮੈਂ ਆ ਗਈ ਸੀ ਆਪਣੇ ਰੂਮ 'ਚ ਤੇ ਸਾਰਾ ਮੈਂ ਆਪਣਾ ਰੂਮ ਵਗੈਰਾ ਸੈੱਟ ਕਰ ਰਹੀ ਸੀ, ਆਪਣਾ ਬੈੱਡ ਵਗੈਰਾ। ਦੇਖੋ, ਸੁਬਹ ਦਾ ਇਦਾਂ ਹੀ ਖਿਲਰਿਆ ਹੋਇਆ ਸੀਗਾ ਤੇ ਰਜਾਈ ਵਗੈਰਾ ਵੀ ਇਦਾਂ ਹੀ ਪਈ ਹੋਈ ਹੈ। ਤੇ ਮੈਂ ਕਿਹਾ ਚਲੋ ਹੁਣ ਪਹਿਲਾਂ ਆਪਣਾ ਰੂਮ ਵਗੈਰਾ ਸੈੱਟ ਕਰ ਲਵਾਂ, ਫਿਰ ਸਾਰੀ ਘਰ ਦੀ ਸਫਾਈ ਵਗੈਰਾ ਕਰਾਂਗੀ। ਤੇ ਇਹ ਤਾਂ ਪਤਾ ਮੈਨੂੰ ਗਾਇਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹ ਛਾੜ ਇੱਦਾਂ ਕਿਉਂ ਹੋ ਜਾਂਦਾ ਰਜਾਈ 'ਚੋਂ? ਰਜਾਈ ਨੀਚੇ ਨੂੰ ਹੋ ਜਾਂਦੀ ਹੈ ਇਕੱਠੀ, ਛਾੜ ਸਾਰਾ ਉੱਪਰ ਹੱਥ 'ਚ ਆ ਜਾਂਦਾ। ਵਾਰੀ ਵਾਰੀ ਮੈਨੂੰ ਰੋਜ਼ ਹੀ ਇੱਦਾਂ ਕਰਨਾ ਪੈਂਦਾ ਸਹੀ, ਬਿਲਕੁਲ। ਮੈਂ ਸਹੀ ਕਰਕੇ ਰੱਖਦੀ ਹਾਂ, ਜਦੋਂ ਰਾਤ ਨੂੰ ਫਿਰ ਲਈਦੀ ਹੈ, ਫਿਰ ਇੱਦਾਂ ਛਾੜ ਜਿਹਾ ਉੱਪਰ ਨੂੰ ਰਹਿ ਜਾਂਦਾ, ਰਜਾਈ ਨੀਚੇ ਇਕੱਠੀ ਹੋ ਜਾਂਦੀ ਹੈ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦਾ ਸੋਲੂਸ਼ਨ ਕਿ ਮੈਂ ਕੀ ਕਰਾਂ, ਇਹਦਾ ਹੱਲ ਕੀ ਕੱਢਾਂ। ਜਾਂ ਤਾਂ ਮੈਂ ਸੋਚਦੀ ਹਾਂ ਵੀ ਆਹ ਜਿਹੜਾ ਛਾੜ ਇਹਦੇ 'ਚ ਮੈਂ ਹੋਰ ਰੂਈ ਭਰਾ ਕੇ ਇਹਨੂੰ ਰਜਾਈ ਮਤਲਬ ਬਣਵਾ ਲਵਾਂ ਇੱਕ ਹੋਰ, ਅਤੇ ਜਿਹੜੀ ਉਹ ਰਜਾਈ ਹੈਗੀ ਆ ਉਹਦੇ ਵਾਸਤੇ ਨਵਾਂ ਛਾੜ ਲਿਆਵਾਂ, ਜਾਂ ਤਾਂ ਮੈਨੂੰ ਇੱਦਾਂ ਕਰਨਾ ਪੈਣਾ। ਅਗਰ ਇਹਦਾ ਹੀ ਕੋਈ ਸੋਲਿਊਸ਼ਨ ਤੁਹਾਨੂੰ ਪਤਾ ਹੈ ਤਾਂ ਪਲੀਜ਼ ਮੈਨੂੰ ਦੱਸਿਓ ਜ਼ਰੂਰ ਕਮੈਂਟ ਵਿੱਚ, ਕਮੈਂਟ ਕਰਕੇ। ਅਤੇ ਬਸ ਹੁਣ ਮੈਂ ਇੱਥੇ ਦੇਖੋ ਰਜਾਈ ਵਗੈਰਾ ਤੈਅ ਕਰ ਰਹੀ ਹਾਂ ਅਤੇ ਫਿਰ ਮੈਂ ਸਾਰੀ ਚਾਦਰ ਵਗੈਰਾ ਝਾੜੂੰਗੀ ਦੁਬਾਰਾ ਦੀ। ਅਤੇ ਬਸ ਦੇਖੋ, ਇੱਥੇ ਮੇਰੀ ਹੋ ਗਈ ਹੈ ਰਜਾਈ ਤੈਅ ਅਤੇ ਆਪਾਂ ਫਿਰ ਚਾਦਰ ਲਾਹ ਕੇ ਦੁਬਾਰਾ ਝਾੜਾਂਗੇ।
ਤੇ ਦੇਖੋ, ਚੱਦਰ ਰੋਜ਼ ਹੀ ਝਾੜਨੀ ਚਾਹੀਦੀ ਆਪਾਂ ਨੂੰ, ਕਿਉਂਕਿ ਬੱਚੇ ਤੁਹਾਨੂੰ ਪਤਾ ਛੋਟੇ ਆ, ਫਿਰ ਉੱਪਰ ਖਾਂਦੇ ਪੀਂਦੇ ਵੀ ਡੇਗਦੇ ਆ, ਗੰਦੇ ਪੈਰ ਲੈ ਕੇ ਉੱਤੇ ਚੜ੍ਹਦੇ ਰਹਿੰਦੇ। ਮੈਂ ਬਹੁਤ ਇਹਨਾਂ ਨੂੰ ਕਹਿੰਦੀ ਚੱਪਲਾਂ ਪਾ ਕੇ ਰੱਖਿਆ ਕਰੋ, ਪਰ ਨਾ, ਚੱਪਲਾਂ ਪਾਉਂਦੇ ਹੀ ਨਹੀਂ ਹੈ। ਦੇਖੋ, ਹੁਣ ਮੈਂ ਇੱਥੇ ਬਿਲਕੁਲ ਸਾਫ਼ ਸੁਫ ਕਰਕੇ ਬਿਲਕੁਲ ਚੱਦਰ ਐਨ ਕਲੀਨ ਕਲੀਨ ਕਰਕੇ ਵਿਛਾਉਂਦੀ ਹਾਂ। ਬੱਚੇ ਆਉਂਦਿਆਂ ਨਾਲ ਹੀ ਐਨ ਸਾਰਾ ਖਰਾਬ ਕਰ ਦਿੰਦੇ ਆ ਬਿਸਤਰ, ਪਰ ਚਲੋ ਕੋਈ ਗੱਲ ਨਹੀਂ, ਕੀ ਕਰ ਸਕਦੇ ਹਾਂ। ਤੇ ਇੱਥੇ ਦੇਖੋ, ਮੈਂ ਆਪਣਾ ਸਾਰਾ ਬੈੱਡ ਵਗੈਰਾ ਸਹੀ ਕਰ ਦਿੱਤਾ। ਤੇ ਗਾਇਜ਼, ਉਹ ਤੁਸੀਂ ਜਿਹੜਾ ਕਰਟਨ ਦੇ ਪਿੱਛੇ ਤੇਲ ਵਗੈਰਾ ਦੇਖ ਰਹੇ ਹੋ, ਇੱਥੇ ਮੈਂ ਆਪਣਾ ਸਾਰਾ ਸ਼ੈਂਪੂ, ਤੇਲ ਵਗੈਰਾ, ਥੋੜ੍ਹੀ ਜਿਹੀ ਦਵਾਈਆਂ ਵਗੈਰਾ ਬੱਚਿਆਂ ਦੀਆਂ ਰੱਖੀਆਂ ਹੋਈਆਂ। ਤੇ ਅਗਰ ਤੁਹਾਨੂੰ ਮੇਰਾ ਰੂਮ ਟੂਰ ਚਾਹੀਦਾ ਤਾਂ ਮੈਂ ਤੁਹਾਨੂੰ ਆਪਣਾ ਰੂਮ ਟੂਰ ਜ਼ਰੂਰ ਦਊਂਗੀ। ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਮੇਰਾ ਰੂਮ ਟੂਰ ਚਾਹੀਦਾ। ਅਗਰ ਜ਼ਿਆਦਾ ਜਾਣੇ ਕਹਿਣਗੇ ਤਾਂ ਫਿਰ ਆਪਾਂ ਰੂਮ ਟੂਰ ਜ਼ਰੂਰ ਕਰਾਵਾਂਗੇ। ਤੇ ਗਾਇਜ਼, ਬਸ ਇੱਥੇ ਮੇਰਾ ਰੂਮ ਹੋ ਗਿਆ ਸੀ ਸੈੱਟ। ਤੇ ਇੱਧਰ ਮੈਂ ਆ ਗਈ ਸੀ ਝਾੜੂ ਲੈ ਕੇ, ਤੇ ਆਪਾਂ ਹੁਣ ਝਾੜੂ ਲਾ ਲਵਾਂਗੇ ਜਲਦੀ ਜਲਦੀ। ਮੈਂ ਇੱਥੇ ਵੀਡੀਓ ਗਾਇਜ਼ ਫਾਸਟ ਕਰ ਰੱਖੀ ਹੈ, ਇਸ ਕਰਕੇ ਤੁਹਾਨੂੰ ਲੱਗ ਰਿਹਾ, ਲੇਕਿਨ ਹੌਲੀ ਹੌਲੀ ਕੰਮ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ। ਤੇ ਬਸ ਇੱਥੇ ਮੈਂ ਆਪਣੇ ਰੂਮ ਦੀ ਝਾੜੂ ਲਾ ਲਵਾਂਗੀ ਪਹਿਲਾਂ, ਫਿਰ ਬਾਕੀ ਸਾਰੇ ਘਰ ਦੀ ਸਫਾਈ ਕਰਾਂਗੀ ਗਾਇਜ਼। ਤੇ ਫਰੈਂਡਸ, ਇੱਕ ਗੱਲ ਹੋਰ, ਮੈਂ ਵੀਡੀਓ ਦੀ ਨਾ ਕੱਲ੍ਹ ਕਲਿੱਪਸ ਦੀਆਂ ਇਸ ਤੋਂ ਬਾਅਦ ਦੀਆਂ ਸ਼ਾਮ ਤੱਕ ਦੀਆਂ ਡਿਲੀਟ ਕਰ ਬੈਠੀ। ਅੱਧੀਆਂ ਤਾਂ ਰਹਿ ਗਈਆਂ ਸੀਗੀਆਂ ਤੇ ਅੱਧੀਆਂ ਮੇਰੇ ਕੋਲ ਗਲਤੀ ਨਾਲ ਡਿਲੀਟ ਹੋ ਗਈਆਂ। ਤੇ ਵੀਡੀਓ ਤੁਹਾਨੂੰ ਵਧੀਆ ਲੱਗੇਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ ਮੇਰੀ। ਤੇ ਆਪਾਂ ਹੁਣ ਰੋਜ਼ ਨਵੇਂ ਨਵੇਂ ਵਲੌਗ ਲੈ ਕੇ ਆਵਾ ਕਰਾਂਗੇ ਗਾਇਜ਼, ਤੇ ਚਲੋ ਬਣੇ ਰਹੀਓ।
ਗਾਇਜ਼, ਆਪਾਂ ਝਾੜੂ ਮਾਰ ਲਈ ਆਪਣੇ ਰੂਮ ਦੀ ਤੇ ਆਪਾਂ ਪਹਿਲਾਂ ਕੱਪੜੇ ਇਕੱਠੇ ਕਰ ਲਈਏ ਜਿਹੜੇ ਭਿਉਣੇ ਆ। ਆਹ ਬਾਸਕਟ ਤਾਂ ਮੈਂ ਭਰ ਲਈ ਸੀ, ਆਹ ਤਾਂ ਮੈਂ ਇੱਕ ਹੀ ਵਾਰੀ ਪਾਈ ਆ ਹਜੇ ਸਵੈਟਰ, ਇਹਨੂੰ ਕੱਢ ਦਈਏ ਆਪਾਂ। ਤੇ ਆਪਾਂ ਕੱਪੜੇ ਇਕੱਠੇ ਕਰ ਲਏ ਹੋਏ ਆ ਧੋਣ ਵਾਲੇ। ਤੇ ਹੋਰ ਵੈਸੇ ਦੇਖ ਲਓ, ਵੈਸੇ ਤਾਂ ਸਾਰੇ ਹੀ ਧੋਣ ਵਾਲੇ ਹੀ ਆ ਇਹਦੇ 'ਚ ਕੱਪੜੇ। ਹਾਂ, ਇਹ ਸਾਰੇ ਕੱਪੜੇ ਧੋਣ ਵਾਲੇ ਆ। ਦੇਖੋ, ਆਹ ਬਾਸਕਟ ਭਰੀ ਪਈ ਹੈ, ਆਹ ਦੇਖ ਸਕਦੇ ਹੋ। ਤੇ ਇਹ ਸਾਰੇ ਧੋਣੇ ਆ। ਤੇ ਇੱਕ ਅੱਧਾ ਦਰਵਾਜ਼ੇ ਦੇ ਮਗਰ ਪਿਆ ਹੋਇਆ ਸੂਟ ਧੋਣ ਵਾਲਾ, ਇੱਕ ਅੱਧਾ ਕੀ, ਇੱਥੇ ਤਾਂ ਬਹੁਤ ਹੀ ਕੱਪੜੇ ਭਰੇ ਪਏ ਆ। ਇਹ ਦੇਖੋ, ਹੋਰ ਕੱਪੜੇ ਹਜੇ ਹੋ ਜਾਣੇ। ਤੁਹਾਨੂੰ ਮੈਂ ਦਿਖਾਉਂਦੀ ਹਾਂ, ਇੱਥੇ ਰੱਖਦਾ। ਕੱਪੜੇ ਤਾਂ ਬਹੁਤ ਹੀ ਢੇਰ ਲੱਗਾ ਪਿਆ ਧੋਣ ਵਾਲਾ।
ਗਾਇਜ਼, ਆ ਦੇਖੋ, ਆਪਾਂ ਹੋਰ ਕੱਪੜੇ ਕੱਢ ਲਏ ਸੀਗੇ। ਆ ਦੇਖੋ, ਪੂਰੀ ਬਾਸਕਟ ਭਰ ਗਈ ਹੈ ਤੇ ਆਪਾਂ ਇਹਨਾਂ ਨੂੰ ਭਿਓ ਲੈਂਦੇ ਆ। ਤੇ ਦੇਖਾਂ ਦੁਬਾਰਾ ਗੀਜ਼ਰ ਗਰਮ ਹੋ ਗਿਆ ਕਿ ਨਹੀਂ। ਹਾਂ ਗਾਇਜ਼, ਗੀਜ਼ਰ ਗਰਮ ਹੋ ਗਿਆ। ਆਪਾਂ ਹੁਣ ਟੂਟੀ ਚਲਾ ਦਿੰਦੇ ਆ। ਓਏ ਹੋਏ ਹੋਏ, ਮੈਂ ਪਾਈਪ ਲਗਾਈ ਨਹੀਂ, ਮੈਂ ਪਾਈਪ ਲਗਾਈ ਨਹੀਂ ਮਸ਼ੀਨ 'ਚ, ਟੂਟੀ ਉੱਦਾਂ ਹੀ ਛੱਡ ਦਿੱਤੀ। ਆਹ ਦੇਖੋ, ਸਾਡਾ ਉੱਪਰ ਗੀਜ਼ਰ ਲੱਗਾ, ਤੁਹਾਨੂੰ ਦਿਖ ਰਹੀ ਹੋਣੀ ਹੈ, ਲਾਲ ਬੱਤੀ ਹੋਈ ਪਈ ਹੈ। ਪਾਣੀ ਪੂਰਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ। ਬਸ ਪਾਣੀ ਭਰ ਦੇ ਮਸ਼ੀਨ 'ਚ, ਫਿਰ ਆਪਾਂ ਕੱਪੜੇ ਭਿਉਂਦੇ ਹਾਂ ਤੇ ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਚਲੋ ਗਾਇਜ਼, ਪਾਣੀ ਹੁਣ ਭਰਿੰਦਾ ਪਿਆ ਮਸ਼ੀਨ 'ਚ, ਫਿਰ ਮੈਂ ਕੱਪੜੇ ਭਿਓ ਦੇਵਾਂ। ਆਹ ਦੇਖੋ ਕਿਵੇਂ ਤੰਗ ਕਰੀ ਜਾਂਦਾ ਮੈਨੂੰ। ਪਹਿਲਾਂ ਮੰਮੀ ਕੋਲ ਬਿਠਾਇਆ ਹੋਇਆ ਸੀ ਇਹਨੂੰ ਤੇ ਹੁਣ ਇਹ ਮੇਰੇ ਕੋਲ ਆ ਗਿਆ। ਕਹਿੰਦਾ ਮੈਨੂੰ ਲੈ, ਮੈਨੂੰ ਲੈ। ਦੇਖੋ ਰੁਦਰ, ਰੁਦਰ, ਹੈਲੋ। ਪਾਰੀ ਕਰ ਦੋ, ਪਾਰੀ ਕਰ ਦੋ ਮੰਮਾ ਕੇ, ਐਸੇ ਵਾਲੀ ਪਾਰੀ ਕਰ ਦੋ। ਨਹੀਂ ਕਰਨੀ। ਦੇਖੋ, ਹਲੇ ਪਾਣੀ ਭਰਿੰਦਾ ਪਿਆ ਮਸ਼ੀਨ 'ਚ। ਉਧਰ ਆਪਾਂ ਕੱਪੜੇ ਲੈ ਆਏ ਆ ਤੇ ਕੱਪੜੇ ਆਪਾਂ ਧੋਨੇ ਆ, ਭਿਓ ਦਈਏ ਪਹਿਲਾਂ, ਸੌਰੀ, ਫਿਰ ਆਪਾਂ ਥੋੜ੍ਹੀ ਦੇਰ ਬਾਅਦ ਧੋਵਾਂਗੇ। ਤੇ ਇਹ ਦੇਖੋ ਕਿਵੇਂ ਗੋਦੀ ਚੜ੍ਹਿਆ, ਸਾਹ ਵੀ ਚੜ੍ਹ ਗਿਆ ਮੈਨੂੰ। ਇਹਨੂੰ ਲੈ ਕੇ ਕੰਮ ਕਰਨਾ ਮੇਰੇ ਕੋਲ ਨਹੀਂ ਹੁੰਦਾ ਤੇ ਬਹਿੰਦਾ ਨਹੀਂ ਪਿਆ। ਤੇ ਆਪਾਂ ਚਲੋ ਇਹਨੂੰ 2 ਮਿੰਟ ਬਿਠਾ ਦਈਏ, ਫਿਰ ਕੱਪੜੇ ਭਿਓ ਦਿੰਦੇ ਆ। ਚਲੋ।
ਗਾਇਜ਼, ਇੱਥੇ ਦੇਖੋ, ਰੁਦਰ ਵਾਰੀ ਵਾਰੀ ਤੰਗ ਕਰੀ ਜਾਂਦਾ ਸੀ ਮੈਨੂੰ। ਹਲੇ ਕੱਪੜੇ ਵੀ ਧੋਣੇ ਸੀਗੇ। ਆ ਦੇਖੋ, ਮੈਂ ਬਾਹਰ ਆ ਗਈ ਆ ਕੱਪੜੇ ਭਿਉਣ ਵਾਸਤੇ ਤੇ ਮੈਂ ਪਹਿਲਾਂ ਕੱਪੜੇ ਕੱਢ ਰਹੀ ਸੀ ਜਿਹੜੇ ਪਹਿਲੇ ਗੇੜੇ ਵਿੱਚ ਪਾਣੇ ਸੀਗੇ, ਜਿਹੜੇ ਜ਼ਿਆਦਾ ਗੰਦੇ ਨਹੀਂ ਹੁੰਦੇ ਤੇ ਵਾਈਟ ਕੱਪੜੇ ਹੁੰਦੇ ਆ, ਉਹ ਮੈਂ ਪਹਿਲੇ ਗੇੜੇ 'ਚ ਪਾ ਦਿੰਦੀ ਹੁੰਦੀ ਆ। ਉਹ ਮੈਂ ਇੱਕ ਸਾਈਡ 'ਤੇ ਕੱਢ ਕੇ ਰੱਖ ਰਹੀ ਸੀ। ਉਹ ਸਰਫ ਦਾ ਡੱਬਾ ਤੁਸੀਂ ਦੇਖ ਰਹੇ ਹੋ, ਮੈਂ ਮਸ਼ੀਨ 'ਤੇ ਰੱਖ ਰੱਖਿਆ। ਮੈਂ ਪੈਕਟ 'ਚੋਂ ਕੱਢ ਕੇ ਉਹ ਥੋੜ੍ਹਾ ਥੋੜ੍ਹਾ ਮੈਂ ਡੱਬੇ 'ਚ ਡਾਲਦੀ ਰਹਿੰਦੀ ਹਾਂ। ਤੇ ਬਸ ਇੱਥੇ ਮੈਂ ਸਰਫ ਪਾ ਕੇ ਮਸ਼ੀਨ ਔਨ ਕਰ ਦਿੱਤੀ ਸੀ ਤੇ ਮੈਂ ਇੱਥੇ ਡਾਲ ਰਹੀ ਹਾਂ ਕੱਪੜੇ। ਨਾਲ ਨਾਲ ਰੁਦਰ ਨੂੰ ਮੈਂ ਉੱਥੇ ਦੀਵਾਨ 'ਤੇ ਬਿਠਾ ਕੇ ਆਈ ਸੀ ਅੰਦਰ। ਤੇ ਦੇਖੋ, ਫਿਰ ਉਹ ਤੰਗ ਕਰੀ ਜਾਂਦਾ ਸੀ, ਮੈਨੂੰ ਡਰ ਸੀ ਉਹ ਡਿੱਗ ਨਾ ਜਾਵੇ। ਹੁਣ ਮੈਂ ਚੱਕ ਕੇ ਬਾਹਰ ਹੀ ਲੈ ਆਈ।
ਹੁਣ ਆਪਾਂ ਘੰਟੇ ਕੁ ਨੂੰ ਧੋਵਾਂਗੇ ਕੱਪੜੇ ਤੇ ਓਨੀ ਦੇਰ ਆਪਾਂ ਚੱਲਦੇ ਹਾਂ ਉੱਪਰ ਛੱਤ ਤੇ, ਥੋੜ੍ਹੀ ਜਿਹੀ ਧੁੱਪ ਸੇਕ ਲਾਂਗੇ, ਨਾਲੇ ਰੁਦਰ ਨੂੰ ਵੀ ਧੁੱਪ ਲੱਗ ਜਾਣੀ, ਧੁੱਪ ਸੇਕ ਲੇਗਾ। ਤੇ ਆਪਾਂ ਉੱਪਰ ਚੱਲਦੇ ਹਾਂ, ਚਲੋ। ਹੋ ਹੋ ਹੋ।
ਤੇ ਗਾਇਜ਼, ਅਸੀਂ ਆ ਚੁੱਕੇ ਹਾਂ ਛੱਤ ਤੇ। ਤੁਸੀਂ ਦੇਖ ਸਕਦੇ ਹੋ ਧੁੱਪ ਕਿੰਨੀ ਤਿੱਖੀ ਨਿਕਲੀ ਹੋਈ ਹੈ, ਮਗਰ ਹਵਾ ਵੀ ਚੱਲ ਰਹੀ ਹੈ। ਹਵਾ ਵੀ ਨਾਲ ਨਾਲ ਚੱਲਦੀ ਪਈ ਹੈ ਤੇ ਇੰਨੀ ਤਿੱਖੀ ਨਹੀਂ ਲੱਗੇਗੀ, ਹਨਾ ਰੁਦਰ? ਰੂਡੂ। ਚਲੋ ਗਾਇਜ਼, ਆਪਾਂ ਮਿਲਦੇ ਹਾਂ ਹੁਣ ਥੋੜੀ ਦੇਰ ਬਾਅਦ। ਆਪਾਂ ਥੋੜੀ ਜਿਹੀ ਧੁੱਪ ਸੇਕ ਲਈਏ, ਬਹਿ ਜਾਈਏ ਧੁੱਪੇ, ਨਾਲੇ ਇਹਨੂੰ ਮੈਂ ਖੜਾ ਲਾਂ ਥੋੜੀ ਦੇਰ, ਫਿਰ ਮਿਲਦੇ ਹਾਂ ਅੱਗੇ, ਵੀਡੀਓ 'ਚ ਬਣੇ ਰਹੀਓ।
ਗਾਇਜ਼, ਇੱਥੇ ਹੁਣ ਅਸੀਂ ਖਾਣ ਲੱਗੇ ਸੀਗੇ ਚਾਵਲ, ਮਟਰ ਵਾਲੇ ਬਣਾਏ ਸੀ, ਨਾਲ ਸੀ ਸਵੇਰੇ ਵਾਲੀ ਦਾਲ। ਇੱਥੇ ਰੁਦਰ ਨੂੰ ਮੈਂ ਸਵਾਤਾ ਸੀਗਾ, ਉੱਥੇ ਮੰਮੀ ਖਾਣਾ ਖਾ ਰਹੇ ਸੀਗੇ। ਅਸੀਂ ਦੋਨੋਂ ਬੈਠ ਕੇ ਇਕੱਠੇ ਖਾਈਦਾ। ਤੇ ਇੱਥੇ ਅਸੀਂ ਚਾਵਲ ਖਾ ਰਹੇ ਸੀਗੇ ਆਪਣੇ ਆਪਣੇ। ਤੇ ਬਸ ਖਾਣਾ ਖਾ ਕੇ ਫਿਰ ਮੈਂ ਲੱਗੂੰਗੀ ਕੱਪੜੇ ਧੋਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ।
ਗਾਇਜ਼, ਹੁਣ ਮੈਂ ਹੋ ਗਈ ਸੀ ਫ੍ਰੀ ਕੱਪੜੇ ਧੋ ਕੇ, ਤੇ ਜਿਵੇਂ ਮੈਂ ਕੱਪੜੇ ਧੋ ਕੇ ਫ੍ਰੀ ਹੋਈ, ਉਦਾਂ ਹੀ ਦੇਖੋ ਸਾਨਵੀ ਵੀ ਆ ਚੁੱਕੀ है। हेलो बोलो। हेलो। देखो, स्कूल की ड्रेस पहनी हुई है अभी, क्योंकि ये स्कूल से सीधा ही ट्यूशन जाती है। और वो रहे उसके पापा और रुद्र आते सार ही गोदी में चढ़ गया वो तो। ये आती है 5 बजे आती है, 5, 5:30 बजे सुबह की जाती है। अब कल से इसके एग्ज़ाम स्टार्ट है।